Navjot Singh Sidhu ਦੀ Congress ਪਾਰਟੀ ਦੇ ਵਿੱਚ ਵਾਪਸੀ ਤਦ ਹੋਵੇਗੀ ਜਦੋਂ Congress ਪਾਰਟੀ ਦੀ ਹਾਈ ਕਮਾਂਡ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨੇਗੀ। ਤੇ ਦੂਸਰੇ ਪਾਸੇ ਵੱਡੇ ਇਲਜ਼ਾਮ ਕਿ ਪੰਜ ਸੌ ਕਰੋੜ ਰੁਪਏ ਦੇ ਅਟੈਚੀ ਦੇ ਨਾਲ ਮੁੱਖ ਮੰਤਰੀ ਦੀ ਕੁਰਸੀ ਮਿਲਦੀ ਹੈ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। ਇਲਜ਼ਾਮ ਲਗਾਏ ਗਏ Congress ਪਾਰਟੀ ਦੀ ਹਾਈ ਕਮਾਂਡ ਦੇ ਨਾਲ ਨਾਲ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਅਤੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਤੇ, ਲੇਕਿਨ ਪੱਤਾ ਖੇਡ ਦਿੱਤਾ ਗਿਆ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। ਪੰਜਾਬ ਦੇ ਵਿੱਚ ਖਬਰਾਂ ਨਸ਼ਰ ਹੋਈਆਂ ਕਿ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ। ਅੱਗ ਬਬੂਲਾ ਹੋ ਗਈ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਨੇ ਰਿਕੁਐਸਟ ਕੀਤੀ Congress ਪਾਰਟੀ ਦੀ ਹਾਈ ਕਮਾਂਡ, ਖਾਸ ਕਰਕੇ Congress ਪਾਰਟੀ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਨੂੰ ਕਿ ਮੈਂ ਤੁਹਾਡੇ ਨਾਲ ਮੁਲਾਕਾਤ ਕਰਨਾ ਚਾਹੁੰਦਾ ਹਾਂ। ਉੱਨੀ ਦਸੰਬਰ ਦਾ ਸਮਾਂ ਦਿੱਤਾ ਗਿਆ। ਕੀ ਉੱਨੀ ਦਸੰਬਰ ਨੂੰ ਨਵਜੋਤ ਸਿੰਘ ਸਿੱਧੂ ਵੱਲੋਂ ਪ੍ਰਿਯੰਕਾ ਗਾਂਧੀ ਦੇ ਨਾਲ ਬੰਦ ਕਮਰੇ ਦੇ ਵਿੱਚ ਮੀਟਿੰਗ ਕੀਤੀ ਗਈ? ਕਿਉਂਕਿ ਆਪਣਾ ਪੱਖ ਆਪਣੀ ਪਤੀ ਦੇ ਹੱਕ ਵਿੱਚ ਰੱਖਣਾ ਚਾਹੁੰਦੇ ਸੀ ਨਵਜੋਤ ਸਿੰਘ ਸਿੱਧੂ। ਇਵਨ ਦੋ ਨਵਜੋਤ ਸਿੰਘ ਸਿੱਧੂ ਨੇ ਆਪਣੀ ਧਰਮ ਪਤਨੀ ਨੂੰ ਕਿਹਾ ਕਿ ਰਾਜਨੀਤੀ ਦੇ ਵਿੱਚ ਗੰਦ ਅਤੇ ਮੰਦ ਹੈ, ਤੁਸੀਂ ਮੇਰੀ ਤੁਸੀਂ ਮੇਰੀ ਪੀਏ ਬਣ ਜਾਓ, ਮੈਂ ਤੁਹਾਨੂੰ ਪੰਜ ਲੱਖ ਰੁਪਏ ਪ੍ਰਤੀ ਮਹੀਨਾ, ਪਤਾ ਨਹੀਂ ਪ੍ਰਤੀ ਐਨੂਅਲ ਸਾਲ ਦੇ ਹਿਸਾਬ ਨਾਲ ਦਿਆ ਕਰਾਂਗਾ। ਉਸ ਤੋਂ ਬਾਅਦ ਹੁਣ ਨਵਜੋਤ ਸਿੰਘ ਸਿੱਧੂ ਨਵਜੋਤ ਕੌਰ ਸਿੱਧੂ ਦੀ ਮਿਲਣੀ ਕੀਤੀ ਮਿਲਣੀ ਹੋਈ ਹੈ, ਮੁਲਾਕਾਤ ਹੋਈ ਹੈ ਭਾਰਤੀ ਜਨਤਾ ਪਾਰਟੀ ਯਾਨੀ ਕਿ ਦੇਸ਼ ਦੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਨਾਲ। ਉਸ ਤੋਂ ਬਾਅਦ ਪ੍ਰਸ਼ੰਸਾ ਕੀਤੀ ਗਈ, ਸੋਹਲੇ ਗਾਏ ਗਏ ਕਿ ਭਾਈ ਇਹਦੇ ਵਰਗਾ ਤਾਂ ਵਧੀਆ ਕੋਈ ਆਗੂ ਹੋਣਾ ਹੀ ਨਹੀਂ। ਹੁਣ ਇਸ ਨੂੰ ਕੀ ਸਮਝੀਏ, ਕੀ ਇਸ ਤੋਂ ਕਿਆਸ ਲਗਾਈਆਂ ਲਗਾਈਏ ਕਿ ਇਹ ਸਭ ਕੁਝ ਕੀ ਚੱਲ ਰਿਹਾ ਹੈ? ਦੱਸਿਆ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਪਾਸਾ ਪਲਟਿਆ ਜਾ ਸਕਦਾ ਹੈ। ਉਹ Congress ਪਾਰਟੀ ਦੇ ਵਿੱਚ ਕੰਫਰਟੇਬਲ ਨਹੀਂ, ਕਿਉਂਕਿ ਜੇਕਰ ਨਵਜੋਤ ਕੌਰ ਸਿੱਧੂ ਦੁਬਾਰਾ ਵਾਪਸ ਆਉਂਦੇ ਨੇ ਤਾਂ ਫਿਰ ਤਾਂ ਜਣਾ ਖਣਾ Congress ਪਾਰਟੀ ਦੀ ਹਾਈ ਕਮਾਂਡ ਤੇ ਇਲਜ਼ਾਮ ਲਗਾਵੇਗਾ। Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਰਿਆਂ ਨੂੰ ਅਨੁਸ਼ਾਸਨ ਦੇ ਵਿੱਚ ਲਿਆਂਦਾ ਜਾਵੇ, ਕਿਉਂਕਿ ਅਨੁਸ਼ਾਸਨ ਦੀ ਕਮੀ ਕਰਕੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਹਾਰੀਆਂ ਗਈਆਂ ਵੱਡੇ ਪੱਧਰ ਤੇ Congress ਪਾਰਟੀ ਵੱਲੋਂ। ਹਰਿਆਣੇ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ ਅਤੇ ਬਿਹਾਰ ਦੇ ਵਿੱਚ ਵੀ। ਸਿਰਫ ਇੱਕੋ ਇੱਕ ਘਾਟ ਹੈ Congress ਪਾਰਟੀ ਦੇ ਵਿੱਚ ਅਨੁਸ਼ਾਸਨ ਦੀ, ਤੇ ਦੂਸਰੇ ਪਾਸੇ ਇੱਕ ਦੂਜੇ ਦੀਆਂ ਲੱਤਾਂ ਖਿੱਚਣੀਆਂ Congress ਪਾਰਟੀ ਦੇ ਪੁਰਾਣੇ ਆਗੂਆਂ ਦੀ ਲੰਮੀ ਪਿਰਤ ਹੈ। ਹਾਲਾਂਕਿ ਰਾਜਾ ਵੜਿੰਗ ਵੱਲੋਂ ਇਹ ਕਿਹਾ ਗਿਆ ਹੈ ਕਿ ਸੱਠ ਤੋਂ ਸੱਤਰ ਚਿਹਰੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੀ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਨਵੇਂ ਉਤਾਰੇ ਜਾਣਗੇ, ਨਵੇਂ ਚਿਹਰੇ ਲੈ ਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੀ ਹਾਈ ਕਮਾਂਡ ਉਤਰੇਗੀ ਅਤੇ ਮੋਰਚਾ ਫਤਿਹ ਕਰੇਗੀ। ਇਧਰ ਨਵਜੋਤ ਕੌਰ ਸਿੱਧੂ ਦੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦੇ ਨਾਲ ਮਿਲਣੀ, ਮੀਟਿੰਗ, ਸੋਸ਼ਲ ਮੀਡੀਆ ਤੇ ਤਸਵੀਰਾਂ ਵਾਇਰਲ ਹੋਣਾ, ਇਹ ਵਾਇਰਲ ਕਿਸੇ ਹੋਰ ਨੇ ਨਹੀਂ ਕੀਤੀਆਂ, ਇਹ ਨਵਜੋਤ ਕੌਰ ਸਿੱਧੂ ਨੇ ਕੀਤੀਆਂ, ਜਿੱਥੇ ਉਹ ਪ੍ਰਸ਼ੰਸਾ ਕਰ ਰਹੀ ਹੈ ਨਵਜੋਤ ਕੌਰ ਸਿੱਧੂ ਨਿਤਿਨ ਗਡਕਰੀ ਦੀ, ਉਹਦੇ ਕੰਮਾਂ ਦੀ, ਅਤੇ ਕਹਿ ਰਹੀ ਹੈ ਕਿ ਅੰਮ੍ਰਿਤਸਰ ਦੇ ਲੋਕ ਉਹਦਾ ਧੰਨਵਾਦ ਨੇ, ਉਹਦੇ ਰਿਣੀ ਰਹਿਣਗੇ, ਜਿਹੜੇ ਉਹਨਾਂ ਨੇ ਕੰਮ ਬੜੇ ਵਧੀਆ ਸੁਚੱਜੇ ਤਰੀਕੇ ਦੇ ਨਾਲ ਨੇਪਰੇ ਚਾੜ੍ਹੇ। ਖਾਸ ਕਰਕੇ ਉਹਨਾਂ ਨੇ ਗੱਲ ਕੀਤੀ ਸੜਕਾਂ ਦੀ, ਵੱਡੇ ਹਾਈਵੇ ਦੀ ਅਤੇ ਗੱਲ ਕੀਤੀ ਅੰਮ੍ਰਿਤਸਰ ਦੇ ਡਿਵੈਲਪਮੈਂਟ ਵਿਕਾਸ ਦੀ। ਇਸ ਤੋਂ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਸਿੱਧੂ ਜੋੜਾ ਕਿਸੇ ਵੀ ਸਮੇਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾ ਸਕਦਾ ਹੈ। ਧੰਨਵਾਦ।